ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ, ਭਾਈ ਸਾਹਿਬ ਭਾਈ ਦਇਆ ਸਿੰਘ ਜੀ, ਭਾਈ ਸਾਹਿਬ ਭਾਈ ਧਰਮ ਸਿੰਘ ਜੀ, ਭਾਈ ਸਾਹਿਬ ਭਾਈ ਹਿੰਮਤ ਸਿੰਘ ਜੀ, ਭਾਈ ਸਾਹਿਬ ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਭਾਈ ਸਾਹਿਬ ਸਿੰਘ ਜੀ। ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਮਾਤਾ ਸਾਹਿਬ ਕੌਰ ਜੀ, ਧੰਨ ਧੰਨ ਮਾਤਾ ਜੀ ਕੌਰ ਜੀ, ਧੰਨ ਧੰਨ ਮਾਤਾ ਭਾਗ ਕੌਰ ਜੀ। ਜੇ ਚੱਲੇ ਓ ਸਰਹੰਦ ਨੂੰ ਮੇਰੇ ਪਿਆਰਿਓ।
ਸਤਿ ਸ਼੍ਰੀ ਅਕਾਲ ਜੀ, ਮੈਂ ਬੂਟਾ ਸਿੰਘ ਲੱਧੜੇ ਪਹੁੰਚ ਗਏ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ, ਜਿੱਥੇ ਕਿ ਵੱਖ-ਵੱਖ ਲੰਗਰ ਤੁਹਾਨੂੰ ਦਿਖਾ ਰਹੇ ਜਿਹੜੇ ਲੱਗੇ ਹੋਏ ਨੇ। ਇੱਕ ਵੱਖਰਾ ਹੀ ਲੰਗਰ ਲੱਗਿਆ ਹੋਇਆ ਦਵਾਈਆਂ ਦਾ। ਆਪਾਂ ਗੱਲਬਾਤ ਕਰਦੇ ਹਾਂ ਡਾਕਟਰ ਜੀ ਨਾਲ। ਡਾਕਟਰ ਜੀ, ਕੀ ਨਾਂ ਜੀ ਤੁਹਾਡਾ?
ਡਾਕਟਰ ਅਨਿਲ।
ਹਾਂਜੀ।
ਆਪਾਂ ਕਾਕੋਵਾਲ ਪਿੰਡ ਵੱਲੋਂ ਆਏ ਆ ਤੇ ਆਪਾਂ ਦਵਾਈਆਂ ਦੀ ਸੇਵਾ ਲੱਗੀ ਹੋਈ ਹੈ ਬਾਬਾ ਜੀ ਦੇ ਵੱਲੋਂ।
ਕਿੰਨੇ ਸਾਲਾਂ ਤੋਂ ਸੇਵਾ ਕਰਦੇ ਆ ਰਹੇ ਹੋ?
10-12 ਸਾਲਾਂ ਤੋਂ ਚੱਲਦੀ ਆ ਰਹੀ ਹੈ ਸੇਵਾ ਜੀ।
ਅੱਛਾ, ਫਤਿਹਗੜ੍ਹ ਸਾਹਿਬ ਹੈ।
ਹਾਂਜੀ, ਹਾਂ, ਦਵਾਈਆਂ ਦੀ ਸੇਵਾ 10-12 ਸਾਲ ਤੋਂ ਚੱਲਦੀ ਆ ਰਹੀ ਹੈ ਤੇ ਲੋਕੀ ਨੂੰ ਬੜਾ ਹੁੰਗਾਰਾ ਮਿਲ ਰਿਹਾ ਕਿ ਤੁਸੀਂ ਬਹੁਤ ਵਧੀਆ ਕਾਰ ਕਰ ਰਹੇ ਹੋ।
ਅੱਛਾ ਜੀ। ਕਿਹੜੀ ਕਿਹੜੀ ਦਵਾਈ ਦੇ ਰਹੇ ਹੋ ਇਹਦੇ ਵਿੱਚ?
ਇਹਦੇ ਵਿੱਚ ਫਸਟ ਏਡ ਡੱਬਾ ਕਰਦੇ, ਜਿਵੇਂ ਕਿਸੇ ਨੂੰ ਤੁਰਦੇ ਫਿਰਦੇ ਨੂੰ ਦਰਦ ਹੋ ਗਈ ਜਾਂ ਬੁਖਾਰ ਚੜ੍ਹ ਗਿਆ, ਢਿੱਡ ਪੀੜ ਹੋ ਗਈ, ਉਲਟੀਆਂ ਲੱਗ ਗਈਆਂ, ਆਪਾਂ ਐਟ ਏ ਟਾਈਮ ਉਹਨੂੰ ਦੇ ਕੇ ਲੋਟ ਕਰ ਦਈਦਾ, ਬਾਅਦ ਚੋਂ ਆਪਾਂ ਦਿਖਾ ਲੈਂਦੇ ਨੇ ਹਸਪੀਟਲ ਜਾ ਕੇ ਉਹ ਹਾਂ।
ਅੱਛਾ ਜੀ। ਤੁਹਾਡੇ ਕੋਲ ਜਿਹੜੀ ਵੀ ਕੋਈ ਤੁਰੰਤ ਕਿਸੇ ਨੂੰ ਕੋਈ ਲੋੜ ਆ, ਉਹ ਦਵਾਈ ਦੇ ਦਿੰਦੇ ਹੋ?
ਹਾਂਜੀ, ਫਸਟ ਏਡ ਡੱਬਾ ਕਰ ਦਈਦਾ, ਬਾਅਦ ਚੋਂ ਜਾ ਕੇ ਆਪਣੇ ਘਰੇ ਉਹ ਦਿਖਾ ਲੈਂਦੇ ਨੇ।
ਅੱਛਾ, ਕੋਈ ਆਪਣਾ ਹਸਪੀਟਲ ਹੈ ਕਲੀਨਿਕ?
ਹਾਂਜੀ, ਆਪਣਾ ਹਸਪੀਟਲ ਹੈਗਾ ਲੁਧਿਆਣੇ, ਰਾਜਭਰ ਚੈਰੀਟੇਬਲ।
ਅੱਛਾ, ਕਈ ਜਗ੍ਹਾ ਮੈਂ ਲੰਗਰ ਦੇਖਿਆ, ਲੰਗਰਾਂ ਦੇ ਵਿੱਚ ਕਈਆਂ ਦੇ ਬੈਨਰ ਲੱਗੇ ਨੇ, ਪੋਸਟਰ ਲੱਗੇ, ਥੋੜੀ ਦੁਕਾਨ ਦੇ ਉੱਪਰ ਨਾ ਤਾਂ ਕੋਈ ਪੋਸਟਰ ਸੀ।
ਨਹੀਂ ਜੀ, ਆਪਾਂ ਨਾ ਕਿਸੇ ਸਵਾਰਥ ਲਈ ਨਹੀਂ, ਆਪਾਂ ਨਾ ਪ੍ਰੋਪਰ ਸੇਵਾ ਕਰਨ ਆਏ ਆ ਤੇ ਪਿੰਡ ਵੱਲੋਂ ਆਪਾਂ ਸੇਵਾ ਲਾਈ ਆ ਦਵਾਈਆਂ ਦੀ, ਸਾਨੂੰ ਕੋਈ ਮਸ਼ਹੂਰੀ ਦੀ ਲੋੜ ਨਹੀਂ ਜੀ। ਠੀਕ ਹੈ ਨਾ?
ਅੱਛਾ, ਹੋਰ ਸਹਿਯੋਗ ਕੌਣ ਦੇ ਰਹੇ ਤੁਹਾਡੇ ਨਾਲ?
ਬਹੁਤ ਬਹੁਤ ਵਧੀਆ ਸਹਿਯੋਗ ਮਿਲ ਰਿਹਾ ਪਿੰਡ ਵੱਲੋਂ ਤੇ ਆਪਣੇ ਬਾਬਾ ਜੀ ਹੈਗੇ ਪਿੰਡ ਦੇ, ਗੁਰਦੁਆਰਾ ਸਾਹਿਬ ਦੇ ਹੈੱਡ ਬਾਬਾ ਜੀ ਨਾਲ ਤੁਸੀਂ ਵਿਚਰ ਲਓ।
ਬੁਲਾਣੇ।
ਹਾਂਜੀ, ਗੱਲਬਾਤ ਕਰਦੇ ਹਾਂ ਜੀ ਬਾਬਾ ਜੀ ਨੇ।
ਅੱਛਾ ਜੀ,
ਬਾਬਾ ਜੀ, ਕੀ ਨਾਂ ਜੀ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ, ਸਰਬੱਤ ਸੰਗਤ ਨੂੰ ਜੀ।
ਹਾਂਜੀ।
ਮੇਰਾ ਨਾਮ ਮਨਜਿੰਦਰ ਸਿੰਘ ਨਾਂ ਜੀ।
ਹਾਂਜੀ, ਕਿੰਨੇ ਸਾਲਾਂ ਤੋਂ ਲੰਗਰ ਲਾ ਰਹੇ ਜੀ ਆਪਣੇ?
ਸਾਡੇ ਪਹਿਲਾਂ ਬਜ਼ੁਰਗ ਲੰਗਰ ਲਾਉਂਦੇ ਸੀ ਜੀ, ਅਸੀਂ ਸਾਰੇ 40 ਸਾਲ ਤੋਂ ਲਗਭਗ ਲੰਗਰ ਚੱਲ ਰਿਹਾ ਜੀ।
ਅੱਛਾ, ਕੀ ਨਾਂ ਤੁਸੀਂ ਬਜ਼ੁਰਗਾਂ ਦਾ?
ਬਜ਼ੁਰਗਾਂ ਦਾ ਨਾਂ ਸਰਦਾਰ ਭਜਨ ਸਿੰਘ ਸੀਗੇ, ਸਾਡੇ ਹੋਰ ਪਿੰਡ ਵਾਸੀ ਸੀਗੇ, ਜਿਵੇਂ ਬਾਪੂ ਜਗੀਰ ਸਿੰਘ ਸੀਗੇ, ਉਹਨਾਂ ਵੱਲੋਂ ਉਹ ਲੰਗਰ ਦਾ ਉਹਨਾਂ ਨੇ ਸ਼ੁਰੂ ਕਰਾਇਆ ਸੀਗਾ, ਬੱਸੀ ਪਠਾਣਾ ਰਹਿੰਦੇ ਸੀ, ਉਹਨਾਂ ਸ਼ੁਰੂ ਕਰਾਇਆ ਸੀ।
ਅੱਛਾ ਜੀ।
ਉਸ ਤੋਂ ਬਾਅਦ ਰੈਗੂਲਰ ਸਾਡਾ ਲੰਗਰ ਚੱਲ ਰਿਹਾ ਜੀ।
ਸ਼ਹੀਦਾਂ ਦੀ ਇਸ ਪਾਵਨ ਧਰਤੀ ਤੁਸੀਂ ਤੱਕ ਦੱਸਿਆ ਵੀ 40 ਸਾਲ ਹੋ ਗਏ ਤੁਹਾਨੂੰ ਲੰਗਰ ਲਾਉਂਦੇ। ਸਵੇਰੇ ਤੁਸੀਂ ਪ੍ਰਸ਼ਾਦਾ ਵੀ, ਦਹੀਂ ਵੀ ਤੇ ਲੱਸੀ ਦਾ ਵੀ ਲੰਗਰ ਲਾਇਆ।
ਹਾਂਜੀ
ਇਹਦੇ ਲਈ ਤੁਸੀਂ ਫਿਰ ਪਿੰਡੋਂ ਢਾਲ ਇਕੱਠੀ ਕਰਦੇ ਜਾਂ ਕਿੱਦਾਂ, ਕੀ ਇਹਦਾ ਉਹਨਾਂ ਪਿੰਡ ਤੋਂ ਜ਼ਿਆਦਾ
ਹਾਂਜੀ ਹਾਂਜੀ। ਇਹ ਪਿੰਡ ਤੋਂ ਹੀ ਜੀ, ਆਪਣੇ ਪਿੰਡ ਤੋਂ ਹੀ। ਹਾਂਜੀ, ਸਾਡੇ ਪਿੰਡ ਤੋਂ ਸਾਰਾ ਇਕੱਠਾ ਕਰਦਾ ਇਲਾਕਾ, ਸਮੂਹ ਇਲਾਕਾ ਨਿਵਾਸੀ ਸਾਡੇ ਸੱਜਣ ਮਿੱਤਰ ਨੇ ਜਿਹੜੇ ਸਾਡੇ NRI ਭਰਾ ਨੇ ਜਿਹੜੇ ਪਿੰਡ ਬੈਠੇ ਨੇ ਬਾਹਰ, ਉਹ ਸੇਵਾ ਭੇਜਦੇ ਨੇ ਸਾਨੂੰ।
ਲੰਗਰ ਦਾ ਛੋਟ ਲਵਾਓ।
ਹਾਂਜੀ।
ਆਜੋ ਲੰਗਰ ਦਾ।
ਕਦੋਂ ਕਦੋਂ ਲੰਗਰ ਸਟਾਰਟ ਹੋ ਜਾਂਦਾ ਆਪਣੇ ਸਵੇਰੇ? ਕਿੰਨੇ ਵਜੇ ਸਟਾਰਟ ਕਰਦੇ ਨੇ?
ਲੰਗਰ ਜੀ ਸਵੇਰੇ 7, 7:30 ਵਜੇ ਨਾਸ਼ਤਾ ਤਿਆਰ ਹੋ ਜਾਂਦਾ ਜੀ, ਸ਼ੁਰੂ ਕਰ ਦਈਦਾ ਜੀ।
ਅੱਛਾ ਜੀ।
ਜਿਵੇਂ ਸਵੇਰੇ ਸੰਗਤਾਂ ਨੂੰ ਆਲੂ ਦੇ ਪਰੌਂਠੇ ਜੀ ਤੇ ਨਾਲ ਦਹੀਂ, ਲੱਸੀ ਜੀ, ਮੱਖਣ।
ਹੂੰ ਹੂੰ
ਉਸ ਤੋਂ ਬਾਅਦ ਜਿਹੜੀ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਸੇਵਾ ਤਿਆਰ ਹੋਈ ਜਾਂਦੀ, ਨਾਲ ਨਾਲ ਅਸੀਂ ਇਹ ਵਰਤਾਈ ਜਾਈਦਾ।
ਹੂੰ
ਉਹਦੇ 'ਚ ਕੁਛ ਵੀ ਜੋ ਵੀ ਤੁਸੀਂ ਤਿਆਰ ਕਰੀਏ, ਲੇਕਿਨ ਅਸੀਂ ਮਿੱਠਾ ਤਿਆਰ ਨਹੀਂ ਕਰਦੇ, ਕਿਉਂਕਿ ਵਾਰ-ਵਾਰ ਕਮੇਟੀ ਵੱਲੋਂ ਬੇਨਤੀਆਂ ਕੀਤੀਆਂ ਜਾਂਦੀਆਂ ਨੇ ਮੀਟਿੰਗ 'ਚ, ਤੇ ਅਸੀਂ ਕਾਫੀ ਸਾਲਾਂ ਤੋਂ ਮਿੱਠਾ ਬਣਾਉਣਾ ਬੰਦ ਕੀਤਾ ਹੋਇਆ ਬਿਲਕੁਲ।
ਅੱਛਾ ਜੀ। ਹੂੰ
ਮਿੱਠਾ ਬਿਲਕੁਲ ਨਹੀਂ ਅਸੀਂ ਬਣਾਉਂਦੇ, ਸਿੰਪਲ ਸਾਦਾ ਜੀ, ਦਾਲ ਫੁਲਕਾ ਜੀ।
ਜਿਵੇਂ ਸਾਦਾ ਜਿਹੜਾ ਹੈਗਾ ਭੋਜਨ ਤਿਆਰ ਕਰ। ਅੱਛਾ,
ਹਾਂਜੀ ਹਾਂਜੀ।
ਦੁਪਹਿਰ ਦੇ ਸਮੇਂ?
ਦੁਪਹਿਰ ਸਮੇਂ ਇਹੀ ਪ੍ਰਸ਼ਾਦਾ, ਜਿਵੇਂ ਤੁਸੀਂ ਲਾ ਲਓ ਕੜੀ ਚੌਲ ਬਣਾਏ ਹੋਏ ਨੇ, ਆਲੂ ਮਟਰ ਗਾਜਰਾਂ ਹੋ ਗਏ ਜੀ ਸਬਜ਼ੀ, ਦਾਲ ਹੋ ਗਈ ਜੀ, ਮੂੰਗੀ ਮਸਰੀ ਦਾਲ ਬਣਾ ਲਈ ਦੀ ਹੈ।
ਹੂੰ ਹੂੰ ਹਾਂਜੀ।
ਇਹੋ ਜਿਹਾ ਸਿੰਪਲ ਸਿੰਪਲ ਖਾਣਾ ਬਣਾਈਦਾ ਜੀ।
ਕਿੰਨੇ ਕਿੰਨੇ ਕੁ ਨੌਜਵਾਨ ਤੁਹਾਡੇ ਨੇ ਜਿਹੜੇ ਸੇਵਾ ਕਰਦੇ ਪਏ ਨੇ? ਅੱਜ ਕੱਲ੍ਹ ਨੌਜਵਾਨ ਪੀੜ੍ਹੀ ਬਾਹਰ ਨੂੰ ਜਾ ਰਹੀ ਆ।
ਨੌਜਵਾਨ ਕਾਫੀ ਨੇ ਜੀ ਸਾਡੇ ਨਾਲ, ਜਮਾਲਪੁਰ ਪਿੰਡ ਦੇ ਵਾਸੀ ਨੇ ਜੀ, ਸਹਿਯੋਗ ਕਰਦੇ ਨੇ ਬਹੁਤ ਜੀ।
ਹੂੰ
ਉਹਨਾਂ ਦੇ ਪਿੰਡ ਦੇ ਸੇਵਾਦਾਰ ਸਾਡੇ ਨਾਲ ਨੇ, ਘੱਟੋ ਘੱਟ 50 ਸੇਵਾਦਾਰ ਹੋਣਗੇ ਸਾਡੇ ਕੋਲ ਜੀ, ਜੀ ਸੇਵਾ ਕਰਨ ਵਾਲੇ ਨੂੰ।
ਕੀ ਨਾਂ ਜੀ?
ਅਮਰਜੀਤ ਸਿੰਘ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾਧ ਸੰਗਤ ਦੀ ਵੱਧ ਤੋਂ ਵੱਧ ਸੇਵਾ ਕੀਤੀ ਜਾਣੀ ਚਾਹੀਦੀ ਹੈ, ਹੈ ਨਾ ਜੀ। ਅਤੇ ਮਤਲਬ ਵੀ ਜਿਵੇਂ ਸਾਡੇ ਕਾਕੋਵਾਲ ਪਿੰਡ ਤੋਂ ਪਿਛਲੇ ਮੈਂ ਕਿਹਾ 35-40 ਸਾਲ ਤੋਂ ਇੱਥੇ ਲੰਗਰ ਦੀ ਸੇਵਾ ਆ ਰਹੀ ਹੈ, ਹੈ ਨਾ ਜੀ। ਅਤੇ ਜਿਵੇਂ ਪਿੰਡ ਦੇ ਆਲੇ ਦੁਆਲੇ ਸਮੂਹ ਸਾਧ ਸੰਗਤ ਵੀ, ਇਲਾਕਾ ਨਿਵਾਸੀ ਵੀ ਸਹਿਯੋਗ ਦਿੰਦੇ ਆ ਅਤੇ ਲੈ ਵੀ ਇੱਦਾਂ ਦਾ ਵੀ ਸਾਧ ਸੰਗਤ ਦੀ ਵੱਧ ਤੋਂ ਵੱਧ ਸੇਵਾ ਕੀਤੀ ਜਾਂਦੀ ਹੈ। ਫਿਰ ਬਾਬਾ ਜੀ ਦੀ ਕਿਰਪਾ ਦੇ ਨਾਲ ਹੁਣ ਅਸੀਂ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਨਿਸ਼ਕਾਮ ਸੇਵਾ ਸੁਸਾਇਟੀ, ਜਿਹਦੇ ਵਿੱਚ ਲੋੜਵੰਦ ਵਿਧਵਾ 40 ਕੁ ਪਰਿਵਾਰਾਂ ਨੂੰ ਸੇਵਾ ਦਿੱਤੀ ਜਾਂਦੀ ਹੈ। ਬਾਬਾ ਜੀ ਦੇ ਨਾਂ ਦੀ ਇੱਕ ਡਿਸਪੈਂਸਰੀ ਚੱਲ ਰਹੀ ਹੈ, ਬਾਬਾ ਜੀ ਦੇ ਨਾਂ ਦੇ 3 ਸਿਲਾਈ ਸੈਂਟਰ ਵੀ ਚੱਲ ਰਹੇ ਆ। ਬਾਕੀ ਜਿਵੇਂ ਸਕੂਲ ਵਿੱਚ, ਸਰਕਾਰੀ ਸਕੂਲ ਵਿੱਚ ਜਿਵੇਂ ਕਿਸੇ ਨੂੰ ਕਾਪੀ, ਪੈਨ, ਵਰਦੀ, ਜਿਵੇਂ ਬੈਂਚ ਸੇਵਾ 'ਚ ਜਿਹੜੀ ਸਾਡੇ ਨਾਲ ਸਾਧ ਸੰਗਤ ਜੁੜੀ ਉਹਨਾਂ ਲੈ ਕੇ ਦਿੱਤੇ, ਵਾਟਰ ਕੂਲਰ, ਜਿਹੜੀ ਕਿ ਅਸੀਂ ਬਾਬਾ ਜੀ ਦੀ ਸੇਵਾ ਦੇ ਆ, ਜਿੰਨੀ ਵੀ ਬਾਬਾ ਜੀ ਸਾਡੇ ਕੋਲ ਸੇਵਾ ਹਰ ਮਹੀਨੇ ਆਉਂਦੀ ਆ, ਅਸੀਂ ਪਰਚੀ ਕੱਟਦੇ ਆ। ਜਿੰਨੀ ਵੀ ਸੰਗਤ ਜੁੜੀ ਹੈ ਲਈ ਵੱਧ ਤੋਂ ਵੱਧ ਅਸੀਂ ਸੇਵਾ ਕਰਨ ਦੀ ਕੋਸ਼ਿਸ਼ ਕਰੀਦੀ ਹੈ।
ਹਾਂਜੀ, ਹੋਰ ਕੀ ਸੇਵਾ ਕਰਦੇ ਹੋ ਜੀ?
ਹੋਰ ਇਸ ਤਰ੍ਹਾਂ ਜੀ ਸਾਡੇ ਨਾਲ ਗਿੱਲ ਰੋਡ 'ਤੇ ਡਾਕਟਰ ਜਗਰੂਪ ਸਿੰਘ ਹੋਸਪਿਟਲ ਵਾਲੇ ਡਾਕਟਰ ਸ਼ਹਿਨਸ਼ੀਲ ਸਿੰਘ ਜੀ ਹੈਗੇ ਆ ਜੀ, ਉਹ ਹੱਡੀਆਂ ਦੇ ਸਪੈਸ਼ਲਿਸਟ ਆ। ਅਸੀਂ ਜਿਹੜਾ ਵੀ ਕੋਈ ਲੋੜਵੰਦ ਸਾਡੇ ਕੋਲ ਆਉਂਦਾ ਆ, ਅਸੀਂ ਉਹਨਾਂ ਕੋਲ ਭੇਜ ਦਈਦਾ, ਉਹ ਬਿਲਕੁਲ ਫ੍ਰੀ ਸੇਵਾ ਕਰਦੇ ਆ। ਮਤਲਬ ਵੀ ਉਹ ਸਾਨੂੰ ਬਹੁਤ ਵੱਧ ਵੱਧ ਸਹਿਯੋਗ ਦਿੰਦੇ ਆ। ਲੈ ਵੀ ਅਸੀਂ ਇਹੀ ਕਹਿੰਦੇ ਆ ਲੈ ਵੀ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨਿਸ਼ਕਾਮ ਸੇਵਾ ਸੁਸਾਇਟੀ ਵੱਲੋਂ। ਅਸੀਂ ਕਹਿੰਦੇ ਹਾਂ ਇਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਿਤਾ ਉਹਨਾਂ ਦੇ ਸਿਰ ਉੱਤੇ ਇੱਦਾਂ ਹੀ ਮਿਹਰ ਭਰਿਆ ਹੱਥ ਰੱਖਣ ਤਾਂ ਜੋ ਵੱਧ ਤੋਂ ਵੱਧ ਸੇਵਾ ਉਹ ਕਰ ਸਕਣ।
ਹਾਂਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ। ਬਸ ਜੀ, ਲੰਗਰ ਦੀ ਸੇਵਾ ਬਹੁਤ ਵਧੀਆ ਕਾਕੋਵਾਲ ਪਿੰਡ ਤੋਂ ਹੋ ਰਹੀ ਹੈ ਜੀ। ਬਾਕੀ ਅਫਸੋਸ ਦੀ ਗੱਲ ਹੈ, ਜਿਹੜੇ ਲੋਕ ਇੱਥੇ ਖੀਰ ਕੜਾਹ ਇਹ ਲਾਉਣੇ ਨਹੀਂ ਚਾਹੀਦੇ। ਛੋਟੇ ਸਾਹਿਬਜ਼ਾਦਿਆਂ ਦੇ ਗੁਰੂ ਨੇ ਬੜੀ ਵੱਡੀ ਸ਼ਹਾਦਤ ਦਿੱਤੀ ਹੈ, ਫਿਰ ਵੀ ਲੋਕ ਮੁੜਦੇ ਕੋਈ ਨਹੀਂ ਹੈ। ਸਾਦੇ ਲੰਗਰ ਲਾਓ, ਸਾਦਾ ਭੋਜਨ ਹੋਵੇ ਵਧੀਆ, ਦਾਲ ਫੁਲਕਾ। ਕੋਈ ਹੁਣ ਟੋਸਟ ਕੱਢੀ ਜਾਂਦਾ, ਪਕੌੜੇ ਕੱਢੀ ਜਾਂਦਾ। ਆਪਾਂ ਆਏ ਕਿ ਨਹੀਂ ਅਫਸੋਸ ਦੀ ਜਗ੍ਹਾ ਤੇ ਆਏ ਆ।
ਤੇ ਇਹ ਹੁਣ ਖੀਰਾਂ ਇਕੜਾ ਇਹ ਗੁਰੂ ਅਕਾਲ ਤਖਤ ਸਾਹਿਬ ਤੋਂ ਵੀ ਹੋਇਆ ਹੁਕਮਨਾਮਾ, ਫਿਰ ਵੀ ਬੰਦ ਨਹੀਂ ਕਰਦੇ ਇਹ। ਤੇ ਬਹੁਤ ਵਧੀਆ ਸਾਦਾ ਭੋਜਨ ਹੈ। ਹੁਣ ਅਸੀਂ ਬਹੁਤ ਵਧੀਆ ਕਰ ਰਹੇ, ਦਵਾਈਆਂ ਦੀ ਸੇਵਾ ਵੀ ਨਾਲ ਕਰ ਰਹੇ ਹਾਂ ਤੇ ਹਰ ਪੀੜਤਾਂ ਦੀ ਸੇਵਾ ਵੀ ਕਰ ਰਹੇ ਹਾਂ ਜੀ। ਹਾਂਜੀ,
ਧੰਨਵਾਦ। ਇਹ ਜਿਹੜਾ ਪਹਿਲਾ ਅਜਿਹਾ ਇੱਕ ਲੰਗਰ ਦੇਖਿਆ ਜਿੱਥੇ ਸਾਦਾ ਭੋਜਨ ਛਕਾਇਆ ਜਾ ਰਿਹਾ, ਬਹੁਤ ਵਧੀਆ ਲੱਗਿਆ ਉਰੇ ਵੀ ਮਿਲ ਕੇ ਵੀ ਦਵਾਈਆਂ ਦਾ ਲੰਗਰ ਵੀ ਲਾਇਆ ਹੋਇਆ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਉਹਨਾਂ ਨੂੰ ਵੀ ਨਾਲੇ ਪਤਾ ਲੱਗੇ ਜਿਹੜੇ ਲੋਕੀ ਅੱਜ ਕੱਲ੍ਹ ਰੇਡੀਓ ਲਾਉਂਦੇ ਨੇ, ਜਿਹੜੇ ਮਿੱਠਾ ਲੰਗਰ ਦੇ ਵਿੱਚ ਵਰਤਦੇ, ਉਹ ਨਹੀਂ ਵਰਤਣਾ ਚਾਹੀਦਾ। ਬਹੁਤ ਬਹੁਤ ਧੰਨਵਾਦ ਜੀ।